ਲਓ ਵੀ ਮਿੱਤਰੋ, ਅੱਜ ਮੈਂ ਇੱਕ ਹੋਰ ਗਿਫਟ ਲੈ ਕੇ ਆਇਆ ਆਪਦੀ ਮਾਤਾ ਦੇ ਲਈ। ਮਾਤਾ ਨੂੰ ਗਿਫਟ ਦੇ ਬਾਰੇ ਚਲੋ ਥੋੜਾ ਬਹੁਤਾ ਤਾਂ ਪਤਾ ਹੀ ਆ, ਪਰ ਜ਼ਿਆਦਾ ਨਹੀਂ ਪਤਾ ਹਨਾ।
ਸਹੀ ਹੈ।
ਪਹਿਲਾਂ ਮਾੜਾ ਮੋਟਾ ਮੈਂ ਦੱਸਿਆ ਸੀਗਾ ਵੀ ਗਿਫਟ ਦੇ ਵਿੱਚ ਕੀ ਆ, ਥੋੜਾ ਬਹੁਤਾ ਮਾਤਾ ਨੂੰ ਪਤਾ ਪਰ ਪੂਰਾ ਨਹੀਂ ਪਤਾ ਕੀ ਆ ਕੀ ਨਹੀਂ। ਤੇ ਅੱਜ ਮਾਤਾ ਦੇ ਲਈ ਗਿਫਟ ਲੈ ਕੇ ਆਇਆ ਤੇ ਜਰੂਰ ਮਾਤਾ ਨੂੰ ਪਸੰਦ ਆਊਗਾ ਤੇ ਤੁਹਾਨੂੰ ਵੀ ਸਾਰਿਆਂ ਨੂੰ ਪਸੰਦ ਆਊਗਾ। ਕਮੈਂਟ ਕਰਕੇ ਦੱਸਿਓ ਵੀ ਕਿਵੇਂ ਲੱਗਿਆ। ਲੈ ਵੀ ਮਾਤਾ, ਖੋਲ ਫਿਰ ਪੈਕਿੰਗ।
ਮੇਰਾ ਦਿਲ ਕਰਦਾ ਫਟਾਫਟ ਖੋਲ ਲਵਾਂ।
ਖੋਲ ਲਾ, ਖੋਲ ਲਾ। ਗਿਫਟ ਤੇਰਾ ਹੀ ਆ, ਨਾਲੇ ਸੂਟ ਨਾਲ ਮੈਚਿੰਗ ਆ ਤੇਰੀ ਆ ਜਿਹੜਾ ਉੱਪਰ ਆ ਲਾਇਆ ਗਾ ਇਹਨਾਂ ਨੇ। ਆ ਤਾਂ ਗੱਤਾ ਨਿਕਲਿਆ ਆ, ਪਾੜ ਦੇ ਆਈ ਆਈ ਪਾੜ ਦੇ ਬਸ। ਆ ਤਾਂ ਬਾਹਲਾ ਟਾਈਮ ਲੱਗ ਜੂ ਖੋਲਣ ਲੱਗੇ ਤਾਂ। ਆ ਚੇਪੀਆਂ। ਗਿਫਟ ਇੱਕ ਨਹੀਂ ਹੈਗਾ ਨਾਲੇ ਇਹਦੇ ਵਿੱਚ ਗਿਫਟ ਤਿੰਨ ਆ।
ਤਿੰਨ ਨੇ ਵਧੀਆ, ਤਿੰਨ ਕਿਹੜੇ ਨੇ?
ਹਾਂ,
ਹੁਣ ਤਾਂ ਫਿਰ ਤੇਜੀ ਹੋਈ ਪਈ ਆ ਦੇਖਣ ਦੀ।
ਵਿੱਚ ਆ ਦੇਖੋ
ਇਹਦਾ ਕਾਹਦੇ ਚ ਕੀ ਘਿਓ ਲਿਆ ਕੇ ਦਿੱਤਾ?
ਗਗਨ, ਗਗਨ ਬਾਸਪਤੀ ਕਾ ਘਿਓ ਵਾਲਾ ਡੱਬਾ ਨਾ ਇਹ।
ਘਿਓ ਹੀ ਲਿਆਂਦਾ।
ਨਹੀਂ ਨਹੀਂ, ਘਿਓ ਨਹੀਂ ਹੈਗਾ। ਆ ਲਾ ਵੇ, ਤਾਂ ਪੈਕਿੰਗ ਹੀ ਬਾਹਲੀ ਤਗੜੀ ਕੀਤੀ ਪਈ ਆ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਜੀ ਵਧੀਆ ਵਧੀਆ ਪੈਕਿੰਗ ਕਰਿਓ, ਪੈਕਿੰਗ ਉਹਨਾਂ ਨੇ ਪੂਰੀ ਘੈਂਟ ਕੀਤੀ ਆ।
ਉਹਨਾਂ ਨੇ ਕਿਹਾ ਮਾਂ ਨੂੰ ਸੌਦਿਆਂ ਦੀ ਲੋੜ ਹੁੰਦੀ ਆ, ਸੌਦਿਆਂ ਦੀ ਲੋੜ ਹੀ ਹੁੰਦੀ ਆ।
ਲੈ ਵੀ ਮਾਤਾ,
ਵਾਓ,
ਲੈ ਵੀ ਆ ਪਹਿਲਾ ਗਿਫਟ
ਹਾਂ, ਇਹ
ਘੈਂਟ। ਪਰ ਇਹੋ ਜਿਹਾ ਸੂਟ ਤਾਂ ਤੂੰ ਪਾਇਆ ਵੀ ਆ,
ਬਹੁਤ ਸੋਹਣਾ,
ਇਹਦਾ ਮੈਚਿੰਗ ਕਰ ਗਿਆ। ਡੀਸੀ ਨੇੜੇ ਕਰਕੇ ਦਿਖਾਈ। ਆ ਦੇਖੋ ਵੀ ਆ ਪਹਿਲਾ ਗਿਫਟ ਆ ਮੇਰੇ ਵੱਲੋਂ, ਸੂਟ ਆਪਦੀ ਮਾਤਾ ਨੂੰ ਗਿਫਟ। ਤੇ ਆ ਦੂਸਰਾ ਕਿਵੇਂ ਆ?
ਬਹੁਤ ਸੋਹਣੇ ਆ,
ਸੋਹਣੇ ਆ। ਆ ਦੂਸਰਾ ਗਿਫਟ ਤੇ ਆ ਤੀਜਾ ਰੰਗ ਆ ਤੀਸਰਾ। ਕਿਵੇਂ ਲੱਗੇ?
ਸੋਹਣੇ, ਬਹੁਤ ਸੋਹਣੇ।
1 2 3। ਆ ਬਾਸਪਤੀ ਆ ਡੱਬੇ 'ਚ। ਸੋਹਣੇ ਆ ਗਿਫਟ। ਹੁਣ ਫਿਰ ਕੱਲ ਨੂੰ ਕਿਹੜਾ ਪਾਉਣਾ?
ਬਸ ਰੋਜ਼ ਇੱਕ ਪਾ ਲਿਆ ਕਰਨਾ ਕੱਲ ਨੂੰ ਗੁਰਦੁਆਰੇ ਰੋਜ਼ ਪਾ ਲਿਆ ਕਰਨਾ ਸਵੇਰੇ।
ਬਾ ਰੋਜ਼ ਇੱਕ ਬਦਲ ਕੇ ਪਾ ਲਿਆ ਕਰੀ, ਇੱਕ ਸਵੇਰੇ ਬਾ ਗੁਰਦੁਆਰੇ ਬਦਲ ਬਦਲ ਕੇ ਪਾ ਜਿਆ ਕਰੀ। ਆ ਉਹ ਆਹ ਨਵੇਂ ਜਿਹੜੇ ਡਿਜ਼ਾਈਨ ਦਾ ਉਹਨੂੰ ਕਿਹਾ ਸੀ, ਮੈਂ ਤਾਂ ਪਤਾ ਹੀ ਆ ਸਿਉਂਦੀ ਮੈਂ ਕਿਹਾ, ਤੇ ਆ ਫਿਰ ਉਹਨਾਂ ਨੇ ਆਪਦੇ ਜਿਵੇਂ ਉਹਨਾਂ ਨੂੰ ਸਹੀ ਲੱਗਿਆ, ਮੈਂ ਕਿਹਾ ਬਸ ਵਧੀਆ ਹੋਵੇ
ਸੌਦੇ ਤਾਂ ਨਹੀਂ ਵਿੱਚੋਂ
ਨਾ, ਸੌਦਾ ਕੋਈ ਨਹੀਂ ਹੈਗਾ। ਆਉਂਦਾ ਸੂਟਾਂ 'ਚ ਸੌਦੇ ਰੱਖ ਕੇ ਲੈ ਕੇ ਆਉਂਗਾ ਮੈਂ, ਗੱਲਾਂ ਕੀ ਕਰੀ ਜਾਂਦੀ ਜਾ ਯਾਰ।
ਗਗਨ, ਪੈਕਿੰਗ ਜ਼ਿਆਦਾ।
ਉਹਦਾ ਚੱਲ ਵੀ ਹੁਣ ਦੁਕਾਨ ਵਾਲਿਆਂ ਨੇ ਪੈਕਿੰਗ ਦਾ ਕਰਨੀ ਸੀ, ਉਹਨਾਂ ਨੇ ਬੁਟੀਕ ਵਾਲਿਆਂ ਨੇ, ਉਹਨਾਂ ਨੂੰ ਵਿਚਾਰਿਆਂ ਨੂੰ ਜਿਹੜਾ ਡੱਬਾ ਮਿਲਿਆ ਉਹਨਾਂ ਨੇ ਚੱਲ ਬਈ ਉਹ ਡੱਬਾ ਲਾਤਾ। ਵੇਖ ਲਓ ਤੁਸੀਂ ਗਗਨ ਬਾਸਪਤੀ ਖਾਓ ਗਗਨ। ਲੈ ਚਲੋ ਕੋਈ ਗੱਲ ਨਹੀਂ, ਗਿਫਟ ਪਸੰਦ ਆ ਗਏ, ਧੰਨਵਾਦ। ਹੁਣ ਹੋਰ ਗਿਫਟ ਲੈ ਕੇ ਆਉਂਗਾ ਮੈਂ ਇੱਕ ਅੱਧਾ, ਜੇ ਤੈਨੂੰ ਆਈ ਵਧੀਆ ਵਧੀਆ ਪਸੰਦ ਆਏ। ਤੇ ਤੁਹਾਨੂੰ ਗਿਫਟ ਵੀ ਕਿਵੇਂ ਲੱਗੇ ਸਾਰਿਆਂ ਨੂੰ, ਤੇ ਤੁਸੀਂ ਵੀ ਕਮੈਂਟ ਕਰਕੇ ਜਰੂਰ ਦੱਸਿਓ ਜੇ ਵਧੀਆ ਗਿਫਟ ਲੱਗੇ।
ਦੱਸੋ ਜੀ।
ਤਿੰਨਾਂ ਸੂਟਾਂ 'ਚੋਂ ਦੱਸ ਦਿਓ ਮੇਰੀ ਮੰਮੀ ਦਾ ਕਿਹੜਾ ਸੂਟ ਤੁਹਾਨੂੰ ਵਧੀਆ ਲੱਗਿਆ। ਆ ਪਹਿਲਾ, ਆਹ ਦੂਜਾ, ਆ ਤੀਜਾ।
ਦੂਜਾ।
ਤੇ ਮੈਂ ਦੱਸ ਦਿਓ ਕਮੈਂਟ ਕਰਕੇ ਤਿੰਨਾਂ 'ਚੋਂ ਕਿਹੜਾ ਸੂਟ ਆ ਜਿਹੜਾ ਮੰਮੀ ਦਾ ਵਧੀਆ ਲੱਗਿਆ। ਤੇ ਹੁਣ ਕੋਈ ਨਵਾਂ ਗਿਫਟ ਲੈ ਕੇ ਆਊਂ ਮੈਂ ਤੇਰੇ ਲਈ ਮਾਤਾ, ਠੀਕ ਆ?
ਠੀਕ। ਸੋਹਣਾ।
ਧਿਆਨ ਨਾਲ ਤਾਂ ਹੁਣ ਦੇਖਿਆ ਖੋਲ ਕੇ।
ਹੋਰ।
ਸੋਹਣਾ ਨਾ? ਚਲ ਆ ਵੀ ਖੋਲਦਾ ਹੁਣ।
ਜੋਰ ਜੱਟ ਦਾ।
ਕਿਹੜਾ ਗਾ?
ਜੋਰ ਜੱਟ ਤੇ ਆ।
ਇਹਦਾ ਭਾਈ ਹੁਣ ਤੁਹਾਨੂੰ ਪਤਾ ਕਿਹੜਾ ਕਿਹੜਾ ਨਹੀਂ। ਧਿਆਨ ਨਾਲ ਤਾਂ ਹੁਣ ਦੇਖਦੀ ਆ ਸੂਟ, ਵੀਡੀਓ ਵੇਲੇ ਪਹਿਲਾਂ ਨਹੀਂ।
ਸੋਹਣੇ ਆ ਤਿੰਨੇ।
ਘੈਂਟ ਆ ਨਾ ਤੰਨੇ?
ਹੂੰ।
ਜ਼ਿਆਦਾ ਸੋਹਣਾ ਕਿਹੜਾ ਲੱਗਿਆ?
ਆ ਵੀ ਸੋਹਣਾ।
ਹਾਂ,
ਹਨਾ, ਆ ਜ਼ਿਆਦਾ ਉਹ ਲੱਗਦਾ ਡਲ ਜਿਹਾ, ਹਨਾ ਕਿ ਨਹੀਂ? ਰੈੱਡ ਰੈੱਡ ਵਾਲਾ ਨਹੀਂ ਲੱਗਦਾ ਹਾਂ।
ਆਹ ਵਾਲਾ ਸੂਟ, ਆਹ ਇਹਦੇ ਤੇ ਆਹ ਚੀਜ਼, ਕੋਈ ਗੱਲ ਨਹੀਂ।
ਹਾਂ, ਚੱਲ ਜੂ ਵਿੱਚੇ ਹੀ।
ਹਾਂ ਹਾਂ,
ਇਹਦਾ ਸਟਾਫ ਬੜਾ ਵਧੀਆ ਕੱਪੜੇ ਦਾ।
ਕਿਹੜੇ ਦਾ? ਇਹਦਾ ਹੈ, ਠੀਕ ਆ।
ਹਾਂ, ਇਹਦਾ।
ਆਹ ਰਹਿ ਗਿਆ ਹੁਣ, ਇਹਦੇ ਬਾਰੇ ਵੀ ਵਿਚਾਰ ਦਿਓ।
ਆ ਜੋਰਜੱਟ।
ਕਿਹੜਾ ਇਹ?
ਆ ਜੋਰਜੱਟ ਜੀ ਲੱਗਦੀ।
ਅੱਛਾ,
ਆ ਸੈਮੀ ਜੀ ਲੱਗਦਾ। ਸੋਹਣੇ ਆ ਤਿੰਨੇ, ਬਹੁਤ ਸੋਹਣੇ ਆ।
ਬਸ ਠੀਕ ਆ, ਪਸੰਦ ਆ ਗਏ ਤੈਨੂੰ, ਇਹ ਬਹੁਤ ਵੱਡੀ ਗੱਲ ਆ। ਹੁਣ ਕੋਈ ਕਮੀ ਪੇਸ਼ੀ ਆ ਦੱਸ ਦੇ ਮਾਤਾ ਕੋਈ ਸੂਟ 'ਚ।
ਕਮੀ ਪੇਸ਼ੀ ਤਾਂ ਕੋਈ ਨਹੀਂ, ਮੈਨੂੰ ਤਾਂ ਹੁਣ ਹੀ ਆਉਣੇ ਨੇ ਸੂਟ, ਮੁੜ ਕੇ ਤਾਂ ਨਹੀਂ ਆਉਣੇ।
ਕਿਉਂ?
ਮੁੜ ਕੇ ਤਾਂ ਫਿਰ ਕਿਹਾ ਕਰੋਗੇ ਲੈ ਬਹੂਆਂ ਦੇ ਖਰਚੇ ਤਾਂ ਲੋਟ ਨਹੀਂ ਆਉਂਦੇ ਮੰਮੀ।
ਲੈ ਦੱਸ, ਇਹੋ ਜੀ ਗੱਲ ਨਹੀਂ ਹੁੰਦੀ ਕਦੇ। ਹੁਣ ਤੈਨੂੰ ਤਿੰਨ ਤਿੰਨ ਸੂਟ ਗਿਫਟ ਕੀਤੇ ਆ, ਇਦੋਂ ਬਾਅਦ ਚ 10-10 ਇਕੱਠੇ ਹੀ ਤੈਨੂੰ ਸਮਾ ਸਮਾ ਕੇ ਗਿਫਟ ਕਰ ਦਿਆ ਕਰਨੇ ਆ, ਠੀਕ ਆ?
ਠੀਕ।
ਚਲੋ ਪਾ ਲਈ ਫਿਰ, ਹੁਣ ਕੱਲ ਤੋਂ ਸ਼ੁਰੂ ਕਰ ਦੇ, ਹੋਰ ਸਾਂਭ ਨਾ ਲਈ ਇਹਨਾਂ ਨੂੰ, ਹੋਰ ਕਿਤੇ ਸਾਂਭ ਕੇ ਰੱਖ ਦੋ। ਹਾਂ ਠੀਕ ਆ, ਓਕੇ।
ਠੀਕ ਆ।
ਤੇ ਕਿਵੇਂ ਲੱਗੇ ਕਮੈਂਟ ਕਰਕੇ ਜਰੂਰ ਦੱਸਿਓ।
ਜਿਉਂਦਾ ਰਹਿ ਮਹਾਰਾਜ, ਤਰੱਕੀਆਂ ਬਖਸ਼ੇ।